ਸ਼੍ਰੋਮਣੀ ਅਕਾਲੀ ਦਲ ਦੀ ਵਿਦਿਆਰਥੀ ਜਥੇਬੰਦੀ ਸਟੂਡੈਂਟ ਆਰਗੇਨਾਈਜੇਸ਼ਨ ਆਫ ਇੰਡੀਆ ਦੇ ਵੱਲੋਂ ਆਮ ਆਦਮੀ ਪਾਰਟੀ ਨੂੰ ਗੀਤ ਦੇ ਬਦਲੇ ਗੀਤ ਨਾਲ ਜਵਾਬ। ਲਲਕਾਰ ਨਾਮੀ ਗਾਣੇ ਦਾ ਟ੍ਰੇਲਰ YouTube ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਕੀਤਾ ਰਿਲੀਜ਼।
ਝਾੜੂ ਵਾਲੇ ਸਿਆਸਤਾਂ ਕਰ ਕਰਕੇ ਕਰੀ ਜਾਂਦੇ ਅਕਸ ਖਰਾਬ ਸਾਡਾ।
ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਨੇਤਾ ਕੁਮਾਰ ਵਿਸ਼ਵਾਸ ਨੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਨਿਸ਼ਾਨਾ ਲਾਉਂਦਿਆਂ ਨਸ਼ਿਆਂ ਦੇ ਮੁੱਦੇ ਉੱਤੇ ਗਾਇਆ ਸੀ ਗਾਣਾ।
ਬਣਾ ਦੁੱਖ ਵੀਰ ਜਦੋਂ ਪ੍ਰਕਾਸ਼ ਅੰਧੇਰਾ ਕਰਨ ਲਗਾ।
ਪੰਜਾਬ ਦੇ ਬੇਰੁਜ਼ਗਾਰ 4500 ETT ਅਧਿਆਪਕਾਂ ਲਈ ਖੁਸ਼ਖਬਰੀ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਨਿਯੁਕਤੀ ਦੇ ਉੱਤੇ ਲੱਗੀ ਰੋਕ ਹਟਾਈ। ਨਵੰਬਰ 2015 ਵਿੱਚ ਕੱਢੀਆਂ ਗਈਆਂ ਭਰਤੀਆਂ ਵਿੱਚ ਅਜਿਹੇ ਵਿਦਿਆਰਥੀਆਂ ਨੇ ਵੀ ਕੀਤਾ ਸੀ ਅਪਲਾਈ, ਜਿਨ੍ਹਾਂ ਦੀ ਪੜ੍ਹਾਈ ਨਹੀਂ ਹੋਈ ਸੀ ਪੂਰੀ। ਯੋਗ ਉਮੀਦਵਾਰ ਨਾ ਹੋਣ ਦੇ ਬਾਵਜੂਦ ਯੋਗਤਾ ਪੂਰੀ ਕਰਨ ਦਾ ਦਾਅਵਾ ਲੈ ਕੇ ਉਹਨਾਂ ਹਾਈ ਕੋਰਟ ਦਾ ਰੁਖ ਕੀਤਾ ਸੀ।
ਵੀ ਕੈਂਡੀਡੇਟਸ ਨੇ ਅਪਲਾਈ ਕਰਿਆ ਸੀ, it is only on now on only final stage ਤੇ ਨੇ ਤੇ ਉਹ ਬਸ ਉਹਨਾਂ ਦੀ ਫਾਈਨਲ ਮੈਰਿਟ ਲਿਸਟ ਆਣੀ ਹੈ ਤੇ ਉਹਨਾਂ ਨੂੰ 4500 ਜਿਹੜੇ ਕੈਂਡੀਡੇਟਸ ਨੇ, ਉਹਨਾਂ ਨੂੰ ਭਰਤੀ ਕਰਨਾ ਪੈਣਾ ਪੰਜਾਬ ਸਰਕਾਰ।
ਅੰਮ੍ਰਿਤਸਰ ਦੇ ਵਿੱਚ ਭਾਰਤ ਪਾਕਿਸਤਾਨ ਸਰਹੱਦ ਉੱਤੇ ਨਾਰਲੀ ਪੋਸਟ ਦੇ ਨੇੜਿਓਂ BSF ਨੇ ਬਰਾਮਦ ਕੀਤੀ 21 ਪੈਕੇਟ ਹੈਰੋਇਨ। ਬਰਾਮਦ ਹੈਰੋਇਨ ਦੀ ਕੌਮਾਂਤਰੀ ਬਾਜ਼ਾਰ ਦੇ ਵਿੱਚ ਕੀਮਤ 105 ਕਰੋੜ ਰੁਪਏ। ਕੱਲ ਅਜਨਾਲਾ ਦੇ ਵਿੱਚ ਸੁਰੱਖਿਆ ਦਸਤਿਆਂ ਨੇ ਭਾਰਤ ਦੀ ਸਰਹੱਦ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੇ 3 ਪਾਕਿਸਤਾਨੀ ਘੁਸਪੈਠੀਆਂ ਨੂੰ ਢੇਰ ਕੀਤਾ ਸੀ।
BSF troops द्वारा चैलेंज करने पे स्मगलर्स द्वारा फायरिंग की गई। BSF द्वारा भी जवाबी फायरिंग की गई। वहाँ पे बाद में जब सर्च की गई तो 21 पैकेट हीरोइन, जो कि लगभग 21 किलो होगा, और एक शॉटगन और 3 एमुनेशन वहाँ से बरामद हुआ।
ABP Sanjha ਦੀ ਕੋਸ਼ਿਸ਼ ਲਿਆਈ ਰੰਗ। ਆਰਥਿਕ ਮਜਬੂਰੀ ਦੇ ਕਾਰਨ ਇਲਾਜ ਤੋਂ ਵਾਂਝੇ ਢਾਡੀ ਈਦੂ ਸ਼ਰੀਫ ਨੂੰ ਹੌਸਲਾ ਅਤੇ ਮਾਲੀ ਸਹਾਇਤਾ ਦੇਣ ਪਹੁੰਚ ਰਹੇ ਨੇ ਕਲਾਕਾਰ। ਦੇਸ਼ ਵਿਦੇਸ਼ ਤੋਂ ਪਹੁੰਚਣੀ ਸ਼ੁਰੂ ਹੋਈ ਸਹਾਇਤਾ। ਈਦੂ ਨੂੰ ਮਿਲਣ ਪਹੁੰਚੇ ਹਰਭਜਨ ਮਾਨ ਨੇ ਨਿਰਾਸ਼ਾ ਜਤਾਉਂਦਿਆਂ ਕਿਹਾ, ਸਰਕਾਰਾਂ ਤੋਂ ਨਾ ਕਰੋ ਉਮੀਦ।
ਮੈਂ ਸਮਝਦਾ ਜੀ ਕਿ ਸਰਕਾਰਾਂ ਤੋਂ ਨਾ ਕਦੇ ਉਮੀਦ ਕੋਈ ਹੈ ਤੇ ਨਾ ਕੋਈ ਸਰਕਾਰਾਂ ਕਦੇ ਕੁਝ ਕਰਦੀਆਂ ਹੁੰਦੀਆਂ। ਸਰਕਾਰਾਂ ਨੂੰ ਸਿਰਫ ਵੋਟਾਂ ਨਜ਼ਰ ਆਉਂਦੀਆਂ।
ਬ੍ਰਿਟੇਨ ਦੇ ਪ੍ਰਧਾਨ ਮੰਤਰੀ ਡੇਵਿਡ ਕੈਮरून ਅੱਜ ਆਪਣੇ ਅਹੁਦੇ ਤੋਂ ਦੇਣਗੇ ਅਸਤੀਫਾ। ਬ੍ਰਿਟੇਨ ਦੇ ਲੋਕਾਂ ਵੱਲੋਂ ਰੈਫਰੈਂਡਮ ਦੇ ਜ਼ਰੀਏ ਯੂਰਪੀਅਨ ਯੂਨੀਅਨ ਤੋਂ ਵੱਖ ਹੋਣ ਦੇ ਲਏ ਫੈਸਲੇ ਤੋਂ ਬਾਅਦ ਡੇਵਿਡ ਕੈਮरून ਨੇ ਲਿਆ ਸੀ ਅਸਤੀਫੇ ਦਾ ਫੈਸਲਾ। ਕੈਮरून ਤੋਂ ਬਾਅਦ ਗ੍ਰਹਿ ਮੰਤਰੀ ਥੈਰੇਸਾ ਦੇਸ਼ ਦੀ ਪ੍ਰਧਾਨ ਮੰਤਰੀ ਹੋਵੇਗੀ। ਕੰਜ਼ਰਵੇਟਿਵ ਪਾਰਟੀ ਦੀ ਥੈਰੇਸਾ ਅਤੇ ਐਂਡਰੀਆ ਲੀਡਸਮ ਦੇ ਵਿੱਚੋਂ ਪ੍ਰਧਾਨ ਮੰਤਰੀ ਚੁਣਨ ਲਈ ਕਰਵਾਈ VOTING ਦੇ 9 ਸਤੰਬਰ ਨੂੰ ਆਉਣੇ ਸੀ ਨਤੀਜੇ, ਪਰ ਲੀਡਸਮ ਤੋਂ ਪਹਿਲਾਂ ਹੀ ਆਪਣਾ ਨਾਮ ਵਾਪਸ ਲੈਣ ਦੇ ਕਾਰਨ ਥੈਰੇਸਾ ਦੇ ਨਾਂ ਦਾ ਐਲਾਨ।